ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ Aloo Tikki chaat. ਇਹ ਜੀ ਚਾਟ ਆਪਾਂ ਬਹੁਤ ਹੀ ਸਿੰਪਲ ਤੇ ਬਹੁਤ ਹੀ ਘੱਟ ਟਾਈਮ ਵਿੱਚ ਬਣਾਉਣ ਦਾ ਅੱਜ ਆਪਾਂ ਤੁਹਾਨੂੰ ਇੱਕ ਤਰੀਕਾ ਦੱਸਾਂਗੇ। ਜਦੋਂ ਵੀ ਆਪਣਾ ਜੀ ਘਰ ਵਿੱਚ ਕੋਈ ਚਾਟ ਖਾਣ ਨੂੰ ਦਿਲ ਕਰੇ ਜਾਂ ਆਪਣੇ ਘਰ ਵਿੱਚ ਕਿਸੇ ਮਹਿਮਾਨ ਨੇ ਆਉਣਾ ਹੋਵੇ ਤੇ ਆਪਣੇ ਕੋਲ ਟਾਈਮ ਘੱਟ ਹੋਵੇ, ਤਾਂ ਆਪਾਂ ਇਹ ਚਾਟ ਜੀ ਬਹੁਤ ਹੀ ਘੱਟ ਟਾਈਮ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਦੇਖੋ, ਆਪਾਂ ਨੇ 4 ਮੀਡੀਅਮ ਸਾਈਜ਼ ਦੇ ਆਲੂ ਲਏ ਨੇ, ਆਪਾਂ ਇਸ ਨੂੰ ਉਬਾਲ ਲਿਆਗਾ। ਜੇ ਤੁਸੀਂ ਇਸ ਨੂੰ ਜੀ ਪੋਟੈਟੋ ਮੈਸ਼ਰ ਨਾਲ ਮੈਸ਼ ਕਰਨਾਗਾ ਤਾਂ ਆਪਾਂ ਇਸੇ ਤਰੀਕੇ ਨਾਲ ਹੀ ਮੈਸ਼ ਕਰ ਸਕਦੇ ਹਾਂ ਗਰਮ ਨੂੰ। ਜੇ ਤੁਸੀਂ ਕੱਦੂਕਸ ਕਰਨਾਗਾ ਤਾਂ ਇਸ ਨੂੰ ਆਪਾਂ ਠੰਡਾ ਕਰਕੇ ਕੱਦੂਕਸ ਕਰ ਸਕਦੇ ਹਾਂ। ਜਿਹੜੇ ਆਪਾਂ ਨੇ ਜੀ ਆਲੂ ਲਏ ਨੇ, ਇਹ ਆਪਾਂ ਨੇ ਪਹਾੜੀ ਆਲੂ ਹੀ ਲਏ ਨੇ। ਕੱਦੂਕਸ ਜੀ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ। ਹੁਣ ਆਪਾਂ ਜੀ ਇਸ ਵਿੱਚ ਥੋੜਾ ਜਿਹਾ ਧਨੀਆ ਪਾਵਾਂਗੇ ਸੁੱਕਾ, ਥੋੜਾ ਜਿਹਾ ਜੀਰਾ, ਤਿੰਨ ਕੁੱਟੀਆਂ ਹੋਈਆਂ ਜੀ ਆਪਾਂ ਮਿਰਚਾਂ ਲਈਆਂ ਨੇ ਹਰੀਆਂ, ਇਸ ਨੂੰ ਆਪਾਂ ਕੁੱਟ ਕੇ ਪਾਇਆਗਾ। ਟੇਸਟ ਅਨੁਸਾਰ ਆਪਾਂ ਨਮਕ ਪਾਵਾਂਗੇ। ਬਰੀਕ ਕੱਟਿਆ ਹੋਇਆ ਜੀ ਆਪਾਂ ਹਰਾ ਧਨੀਆ ਲਿਆਗਾ। ਹੁਣ ਆਪਾਂ ਇਸ ਵਿੱਚ ਲਗਭਗ 1.5 ਚਮਚ ਕੌਰਨਫਲੋਰ ਦਾ ਪਾਵਾਂਗੇ, ਜਾਂ ਤੁਸੀਂ ਇਸ ਵਿੱਚ ਜੀ 1 ਚਮਚ ਚਾਵਲ ਦਾ ਆਟਾ ਵੀ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾਗਾ। ਜੋ ਪਹਾੜੀ ਆਲੂ ਹੁੰਦਾ ਜੀ, ਉਸ ਦੀ ਆਲੂ ਟਿੱਕੀ ਬਣ ਕੇ ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੁੰਦੀ ਆ। ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਆਲੂ ਟਿੱਕੀ ਬਣਾਓ ਤਾਂ ਪਹਾੜੀ ਆਲੂ ਹੀ ਯੂਜ਼ ਕਰਿਓ ਜੀ ਟਿੱਕੀ ਬਣਾਉਣ ਲਈ। ਦੇਖੋ ਜੀ, ਆਪਣਾ ਮਿਕਸਚਰ ਬਣ ਕੇ ਰੈਡੀ ਆ ਆਲੂ ਟਿੱਕੀ ਲਈ। ਹੁਣ ਆਪਾਂ ਜੀ ਹੱਥ ਤੇ ਥੋੜਾ ਜਿਹਾ ਤੇਲ ਪਾ ਕੇ ਦੋਨੇ ਹੱਥਾਂ ਦੇ ਜੀ ਆਪਾਂ ਚੰਗੀ ਤਰ੍ਹਾਂ ਲਗਾ ਲੈਣਾਗਾ, ਤਾਂ ਕਿ ਆਲੂ ਆਪਣੇ ਹੱਥਾਂ ਤੇ ਨਾ ਚਿਪਕਣ। ਦੇਖੋ, ਅੰਨੇ ਕੁ ਆਲੂ ਲੈ ਕੇ ਆਪਾਂ ਇਸ ਤਰੀਕੇ ਨਾਲ ਜੀ ਆਪਾਂ ਆਲੂ ਟਿੱਕੀ ਦੀ ਸ਼ੇਪ ਦੇ ਕੇ ਇਸ ਨੂੰ ਤਿਆਰ ਕਰ ਲੈਣਾਗਾ। ਦੇਖੋ, ਇਸ ਤਰੀਕੇ ਨਾਲ ਜੀ ਆਪਾਂ ਸਾਰੀਆਂ ਆਲੂ ਟਿੱਕੀ ਬਣਾ ਕੇ ਤਿਆਰ ਕਰ ਲੈਣੀਆਂ ਨੇ। ਦੇਖੋ, ਕਿੰਨੀ ਵਧੀਆ ਬਣੀ ਹੈ ਜੀ ਆਪਣੀ ਆਲੂ ਟਿੱਕੀ। ਸਾਰੀਆਂ ਆਲੂ ਟਿੱਕੀ ਬਣਾ ਕੇ ਜੀ ਆਪਾਂ ਨੇ ਤਿਆਰ ਕਰ ਲਈਆਂ ਨੇ। ਚਾਰ ਆਲੂਆਂ ਦੇ ਵਿੱਚ ਜੀ ਆਪਣੀਆਂ ਦੇਖੋ ਸਾਰੀਆਂ 7-8 ਟਿੱਕੀਆਂ ਹੀ ਬਣ ਕੇ ਤਿਆਰ ਹੋਈਆਂ ਨੇ। ਹੁਣ ਆਪਾਂ ਇਸ ਨੂੰ ਫਰਾਈ ਕਰਨਾਗਾ। ਫਰਾਈ ਕਰਨ ਲਈ ਜੀ ਆਪਾਂ ਨੇ ਦੇਖੋ ਇੱਕ ਪੈਨ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਪਾਇਆਗਾ। ਆਪਾਂ ਇਸ ਨੂੰ ਡੀਪ ਫਰਾਈ ਨਹੀਂ ਕਰ ਰਹੇ ਜੀ, ਆਪਾਂ ਇਸ ਨੂੰ ਸ਼ੈਲੋ ਫਰਾਈ ਕਰਾਂਗੇ। ਹੁਣ ਆਪਾਂ ਜਦੋਂ ਇਹ ਗਰਮ ਹੋ ਜਾਵੇ ਤੇਲ ਜੀ, ਤਾਂ ਇਸ ਵਿੱਚ ਆਪਾਂ ਟਿੱਕੀਆਂ ਨੂੰ ਫਰਾਈ ਕਰ ਲੈਣਾਗਾ।
ਗੈਸ ਆ ਜੀ ਜੋ ਆਪਣਾ, ਉਸ ਨੂੰ ਆਪਾਂ ਨੇ ਲੋ ਤੋਂ ਥੋੜਾ ਜਿਹਾ ਤੇਜ਼ ਰੱਖਣਾ, ਯਾਨੀ ਕਿ ਲੋ ਮੀਡੀਅਮ ਗੈਸ ਹੀ ਰੱਖਣਾ ਜੀ ਆਪਾਂ ਨੇ। 3-4 ਮਿੰਟਾਂ ਦੇ ਵਿੱਚ ਜੀ ਆਪਣੀ ਇੱਕ ਸਾਈਡ ਤੋਂ ਇਹ ਆਲੂ ਟਿੱਕੀ ਬਣ ਕੇ ਤਿਆਰ ਹੋ ਜਾਵੇਗੀ। ਇਹ ਟਿੱਕੀ ਜੀ ਜੋ ਆਪਾਂ ਬਣਾ ਕੇ ਤਿਆਰ ਕਰੀ ਆ, ਕੋਈ ਜ਼ਿਆਦਾ ਸਮਾਨ ਆਪਾਂ ਇਸ ਵਿੱਚ ਯੂਜ਼ ਨਹੀਂ ਕਰਿਆ ਜੀ। ਬਹੁਤ ਹੀ ਸਿੰਪਲ ਤਰੀਕੇ ਨਾਲ ਆਪਾਂ ਇਸ ਨੂੰ ਬਣਾ ਕੇ ਤਿਆਰ ਕਰਿਆ ਹੈਗਾ ਤੇ ਬਹੁਤ ਹੀ ਘੱਟ ਟਾਈਮ ਵਿੱਚ ਜੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ ਜੀ, ਜਦੋਂ ਇਸ ਦੀ ਸਾਈਡ ਦੇਖੋ ਇਸ ਜਗ੍ਹਾ ਤੋਂ ਇਹ ਬਰਾਊਨ, ਡਾਰਕ ਬਰਾਊਨ ਦਿਸਣ ਲੱਗ ਜਾਵੇਗੀ, ਉਦੋਂ ਆਪਾਂ ਇਸ ਦੀ ਸਾਈਡ ਚੇਂਜ ਕਰਨੀ ਆ। ਇਸ ਨੂੰ ਆਪਾਂ ਜੀ 1 ਮਿੰਟ ਬਾਅਦ ਨਹੀਂ ਫਲਿੱਪ ਕਰਨਾ ਹੈਗਾ, ਨਹੀਂ ਆਪਣੀ ਆਲੂ ਟਿੱਕੀ ਟੁੱਟ ਸਕਦੀ ਆ। ਲਗਭਗ ਜਦੋਂ ਇਸ ਨੂੰ 2 ਜਾਂ 3 ਮਿੰਟ ਹੋ ਜਾਣ, ਫਿਰ ਆਪਾਂ ਇਸ ਦੀ ਸਾਈਡ ਚੇਂਜ ਕਰਨੀ ਆ। ਦੇਖੋ ਕਿੰਨਾ ਵਧੀਆ ਕਲਰ ਆਇਆ ਜੀ ਇਸ ਦਾ, ਬਰਾਊਨ ਕਲਰ ਦੀ ਹੋ ਚੁੱਕੀ ਹੈ ਜੀ। ਬਸ ਆਪਾਂ ਜੀ ਇੰਨੀ ਕੁ ਹੀ ਇਸ ਨੂੰ ਫਰਾਈ ਕਰਨਾਗਾ। ਹੁਣ ਆਪਾਂ ਦੂਜੀ ਸਾਈਡ ਤੋਂ ਵੀ ਲਗਭਗ 3-4 ਮਿੰਟਾਂ ਲਈ ਫਰਾਈ ਕਰਾਂਗੇ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਦੇਖੋ ਜੀ ਇਹ ਤਿਆਰ ਹੋਈ ਆ। ਦੇਖਣ ਤੋਂ ਹੀ ਪਤਾ ਲੱਗ ਰਿਹਾ ਕਿ ਆਪਣੀ ਆਲੂ ਟਿੱਕੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਦੇਖੋ ਜੀ, ਦੋਨੇ ਸਾਈਡ ਤੋਂ ਇਹ ਬਣ ਕੇ ਤਿਆਰ ਆ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ ਬਣ ਕੇ ਇਹ। 3-4 ਮਿੰਟਾਂ ਦੇ ਵਿੱਚ ਜੀ ਇਹ ਇੱਕ ਸਾਈਡ ਤੋਂ ਪੱਕ ਜਾਂਦੀ ਆ। ਇਸੇ ਤਰੀਕੇ ਨਾਲ ਜੀ ਆਪਾਂ ਜੋ ਬਾਕੀ ਆਲੂ ਟਿੱਕੀਆਂ ਨੇ ਉਸ ਨੂੰ ਵੀ ਫਰਾਈ ਕਰ ਲੈਣਾਗਾ। ਆਪਾਂ ਇਹ ਜੀ ਸਿੰਪਲ Aloo Tikki chaat ਤਿਆਰ ਕਰ ਰਹੇ ਹਾਂ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈਆਂ ਨੇ ਜੀ, ਬਹੁਤ ਹੀ ਜ਼ਿਆਦਾ ਕੁਰਕੁਰੀਆਂ ਨੇ ਇਹ। ਦੇਖੋ ਕਿੰਨੀ ਵਧੀਆ ਫਰਾਈ ਹੋ ਚੁੱਕੀ ਹੈ ਜੀ ਆਪਣੀ ਆਲੂ ਟਿੱਕੀ। ਹੁਣ ਆਪਾਂ ਜੀ ਇਸ ਦੀ ਪਲੇਟਿੰਗ ਕਰਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਦੇਖੋ ਪਲੇਟ ਵਿੱਚ ਦੋ ਟਿੱਕੀਆਂ ਰੱਖਣੀਆਂ ਨੇ। ਫਿਰ ਆਪਾਂ ਇਸ ਉੱਪਰ ਥੋੜਾ ਜਿਹਾ ਚਾਟ ਮਸਾਲਾ ਪਾ ਦਵਾਂਗੇ। ਇਹ ਆਪਣਾ ਜੀ ਘਰੇ ਬਣਾਇਆ ਹੋਇਆ ਚਾਟ ਮਸਾਲਾ ਗਾ। ਇਸ ਦੀ ਰੈਸਪੀ ਆਪਾਂ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਸ ਉੱਪਰ ਹਰੀ ਚਟਨੀ ਪਾਵਾਂਗੇ ਜੀ। ਹਰੀ ਚਟਨੀ ਦੀ ਰੈਸਪੀ ਜਾਂ ਲਾਲ ਚਟਨੀ ਦੀ ਰੈਸਪੀ ਵੀ ਆਪਾਂ ਨੇ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਉਸ ਨੂੰ ਜਾ ਕੇ ਦੇਖ ਸਕਦੇ ਹੋ ਜੀ।
ਲਾਲ ਚਟਨੀ ਪਾਉਣ ਤੋਂ ਬਾਅਦ ਜੀ ਆਪਾਂ ਇਸ ਉੱਪਰ ਬਰੀਕ ਕੱਟੇ ਹੋਏ ਸਲਾਈਸ ਦੇ ਰੂਪ ਵਿੱਚ ਪਿਆਜ਼ ਰੱਖ ਦਵਾਂਗੇ। ਹੁਣ ਆਪਾਂ ਜੀ ਇਸ ਉੱਪਰ ਥੋੜਾ ਜਿਹਾ ਚਾਟ ਮਸਾਲਾ ਹੋਰ ਪਾ ਦਵਾਂਗੇ। ਇਸ ਉੱਪਰ ਰੈੱਡ ਚਟਨੀ ਹੋਰ ਪਾਵਾਂਗੇ ਥੋੜੀ ਜੀ। ਹੁਣ ਆਪਾਂ ਜੀ ਇਸ ਉੱਪਰ ਨਮਕੀਨ ਭੁਜੀਆ ਪਾ ਦਵਾਂਗੇ। ਇਸ ਉੱਪਰ ਥੋੜਾ ਜਿਹਾ ਪਿਆਜ਼ ਆਪਾਂ ਹੋਰ ਰੱਖਾਂਗੇ। ਹੁਣ ਆਪਾਂ ਜੀ ਇਸ ਉੱਪਰ ਦੇਖੋ ਥੋੜਾ ਜਿਹਾ ਲੈਮਨ ਦਾ ਰਸ ਪਾਵਾਂਗੇ। Aloo Tikki chaat ਬਣ ਕੇ ਜੀ ਆਪਣੀ ਦੇਖੋ ਰੈਡੀ ਹੈ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.